ਔਰ ਸੈਂਟਰ ਦੇ ਵਿਰੁੱਧ ਧਰਨਾ ਲੱਗਿਆ, ਸੈਂਟਰ ਦੇ ਵਿਰੁੱਧ ਮਰਨ ਵਰਤ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ। ਕਿਉਂ ਨਹੀਂ ਤੁਸੀਂ ਮੀਟਿੰਗ ਕਰਦੇ? ਕਿਉਂ ਨਹੀਂ ਤੁਹਾਡਾ ਕੋਈ ਨੁਮਾਇੰਦਾ ਜਾ ਕੇ ਉੱਥੇ ਮਿਲਦਾਗਾ?
ਉਹ ਤੁਸੀਂ ਤਾਂ ਤੁਸੀਂ ਲਵਾਇਆ ਹੋਇਆ, ਮੰਨ ਗਏ ਤੁਸੀਂ ਨਾ ਹੁਣ ਕਿ ਤੁਸੀਂ ਲਵਾਇਆ, ਸੈਂਟਰ ਦੇ ਵਿਰੁੱਧ ਕਿੱਦਾਂ ਹੋ ਗਿਆ ਨਹੀਂ ਸਟੇਟ ਸਬਜੈਕਟ ਕਲਚਰ ਮੰਗਿਆ ਕਿੱਦਾਂ ਹੋ ਗਈ?
ਜਦੋਂ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਹੋਊਗਾ, ਪੰਜਾਬ ਸਰਕਾਰ ਨਾਲ ਗੱਲਬਾਤ ਹੋਊਗੀ, ਅਸੀਂ ਮਿਲਾਂਗੇ, ਅਸੀਂ ਜਾਵਾਂਗੇ ਉੱਥੇ। ਗੱਲ ਤਾਂ ਇਹ ਹੈ ਕਿ ਅੱਜ ਤੁਸੀਂ ਕਿੱਥੇ ਸੁੱਤੇ ਪਏ? ਇਕੱਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ।
ਐਗਰੀਕਲਚਰ ਸਟੇਟ ਸਬਜੈਕਟ ਹੈ ਜਿਹਨੇ ਤੁਸੀਂ ਕਹੋਗੇ।
ਤੁਹਾਡੇ ਬਰਾੜ ਸਾਹਿਬ ਨੂੰ ਨਟਸ਼ਲ ਕਰਕੇ ਕੰਪਲੀਟ ਕਰਨ ਦੋ, ਜਵਾਬ ਦੇ ਰਹੇ ਨੇ ਸੋਈ ਸਾਹਿਬ ਦੀ ਗੱਲ ਦਾ, ਫਿਰ ਮੈਂ ਰੂਬੀ ਜੀ ਕੋਲ ਆਉਣਾ ਇਸ ਤੋਂ ਬਾਅਦ। ਤੁਸੀਂ ਆਪਣਾ ਸਵਾਲ ਤਿਆਰ ਰੱਖਿਓ।
ਦੇਖੋ ਕ੍ਰਿਸ਼ਨ, ਦੇਖੋ ਕ੍ਰਿਸ਼ਨ ਜੀ, ਸੋਈ ਸਾਹਿਬ ਉਹੀ ਰਟੀਆਂ ਰਟਾਈਆਂ ਗੱਲਾਂ ਕਰ ਰਹੇ ਆ। ਕਦੇ ਕਹਿੰਦੇ ਹੁੰਦੇ ਆ ਦੋ ਜਥੇਬੰਦੀਆਂ ਆਈਆਂ, ਬੱਤੀ ਕਿਉਂ ਨਹੀਂ ਆਉਂਦੀਆਂ, ਅਸੀਂ ਫਿਰ ਗੱਲ ਕਰਾਂਗੇ। ਕਦੇ ਕਹਿੰਦੇ ਪੰਜਾਬ ਐਮਐਸਪੀ ਦੇਵੇ। ਜਦੋਂ ਸਾਨੂੰ ਪਤਾ ਹੈ ਕਿ ਸੈਂਟਰ ਦੇ ਰਿਲੇਟਡ ਇਹ ਮੰਗਾਂ ਹੈ ਔਰ ਸੈਂਟਰ ਦੇ ਵਿਰੁੱਧ ਧਰਨਾ ਲੱਗਿਆ, ਸੈਂਟਰ ਦੇ ਵਿਰੁੱਧ ਮਰਨ ਵਰਤ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ, ਕਿਉਂ ਨਹੀਂ ਤੁਸੀਂ ਮੀਟਿੰਗ ਕਰਦੇ? ਕਿਉਂ ਨਹੀਂ ਤੁਹਾਡਾ ਕੋਈ ਨੁਮਾਇੰਦਾ ਜਾ ਕੇ ਉੱਥੇ ਮਿਲਦਾਗਾ?
ਉਹ ਤੁਸੀਂ ਤਾਂ ਤੁਸੀਂ ਲਵਾਇਆ ਹੋਇਆ, ਮੰਨ ਗਏ ਤੁਸੀਂ ਨਾ ਹੁਣ ਕਿ ਤੁਸੀਂ ਲਵਾਇਆ, ਸੈਂਟਰ ਦੇ ਵਿਰੁੱਧ ਕਿੱਦਾਂ ਹੋ ਗਿਆ ਨਹੀਂ ਸਟੇਟ ਸਬਜੈਕਟ ਕਲਚਰ ਮੰਗਿਆ ਕਿੱਦਾਂ ਹੋ ਗਈ?
ਜਦੋਂ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਹੋਊਗਾ, ਪੰਜਾਬ ਸਰਕਾਰ ਨਾਲ ਗੱਲਬਾਤ ਹੋਊਗੀ, ਅਸੀਂ ਮਿਲਾਂਗੇ, ਅਸੀਂ ਜਾਵਾਂਗੇ ਉੱਥੇ। ਗੱਲ ਤਾਂ ਇਹ ਹੈ ਕਿ ਅੱਜ ਤੁਸੀਂ ਕਿੱਥੇ ਸੁੱਤੇ ਪਏ? ਇਕੱਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਾਸਤੇ, ਤੁਹਾਡਾ ਇੱਕ ਵੀ ਨੁਮਾਇੰਦਾ ਕੋਈ ਉੱਥੇ ਪਹੁੰਚਿਆ?
ਐਗਰੀਕਲਚਰ ਸਟੇਟ ਸਬਜੈਕਟ ਹੈ ਜਿਹਨੇ ਤੁਸੀਂ ਕਹੋਗੇ ਐਮਐਸਪੀ। ਹਰਿਆਣਾ ਦੇ ਰਿਹਾ, ਤੁਸੀਂ ਵੀ ਦਿਓ। ਹਰਿਆਣੇ 'ਚ ਹਰਿਆਣੇ 'ਚ ਕਿਉਂ ਨਹੀਂ ਅੰਦੋਲਨ ਹੋ ਰਿਹਾ? ਤੁਹਾਡੇ ਪੰਜਾਬ 'ਚ ਕਿਉਂ ਹੋ ਰਿਹਾ?
ਹਰਿਆਣੇ 'ਚ ਕਿਹੜੀ ਐਮਐਸਪੀ ਦਿੱਤੀ ਹੈ?
ਕਿਉਂਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਕਾਤਲ ਹੋ।
ਤੁਸੀਂ ਝੂਠ ਬੋਲੀ ਜਾਂਦੇ ਆ। ਤੁਸੀਂ ਸੂਰਜਮੁਖੀ ਦਾ ਸਤਾਹਠ ਸੌ ਪੰਜਾਹ ਰੁਪਏ ਰੇਟ ਹੈ, ਤੁਸੀਂ ਬਿਆਲੀ ਸੌ ਨੂੰ ਖਰੀਦੀ, ਦਾ ਤੁਸੀਂ ਰੱਖਿਆ ਹੈ ਬਾਹਠ ਸੌ ਰੁਪਏ ਰੇਟ, ਤੁਸੀਂ ਪੈਂਤੀ ਸੌ ਨੂੰ ਖਰੀਦੀ।
ਤੁਸੀਂ ਸਾਢੇ ਤਿੰਨ ਸੌ ਮਰ ਗਏ ਪੰਜਾਬ ਦੇ ਵਿੱਚ, ਸਾਢੇ ਤਿੰਨ ਸੌ ਕਿਸਾਨ ਤੁਹਾਡੇ ਜਦੋਂ ਵੀ ਤੁਹਾਡੀ ਸਰਕਾਰ ਰਹੀ ਹੈ ਖੁਦਕੁਸ਼ੀਆਂ ਨਾਲ ਮਰ ਗਏ ਪੰਜਾਬ 'ਚ।
ਕਿਹੜੀ ਐਮਐਸਪੀ ਦਿੰਦੇ ਤੁਸੀਂ ਹਰਿਆਣੇ ਦੇ ਵਿੱਚ?
ਤੁਸੀਂ ਦਿੱਲੀ ਗੱਲ ਕਰਦੇ ਹੋ, ਸਾਢੇ ਤਿੰਨ ਸੌ ਕਿਸਾਨਾਂ ਦੇ ਕਤਲ ਦੇ ਉੱਪਰ ਤੁਸੀਂ ਬੈਠੇ ਹੋ, ਤੁਸੀਂ ਸ਼ੁਭਮ ਦੇ ਗਿੱਲ ਦੇ ਕਤਲ ਦੇ ਉੱਪਰ ਬੈਠੇ ਹੋ।
ਹਰਿਆਣੇ ਦੇ ਕਿਸਾਨ ਬਾਰਡਰ ਦੇ ਉੱਤੇ ਬੈਠੇ ਆ। ਸਾਹਿਬ, ਐ ਝੂਠ ਬੋਲ ਕੇ ਕੰਮ ਨਹੀਂ ਚੱਲਣਾਗਾ। ਤੁਸੀਂ ਤੁਹਾਡਾ ਕੋਈ ਨੁਮਾਇੰਦਾ ਉਹਨੂੰ ਮਿਲਣਾ ਪਊਗਾ।
ਪੰਜਾਬ ਸਰਕਾਰ ਕਾਤਲ ਹੈ ਕਿਸਾਨਾਂ ਦੀ।
ਇੱਕ ਵੀ ਨੁਮਾਇੰਦਾ, ਕਿੱਡੀ ਸ਼ਰਮ ਵਾਲੀ ਗੱਲ ਹੈ, ਪੰਜਾਬ ਪੰਜਾਬ ਦਾ ਵੀ ਕੋਈ ਨੁਮਾਇੰਦਾ ਨਹੀਂ ਮਿਲਿਆ ਜਾ ਕੇ।
ਬਰਾੜ ਸਾਹਿਬ, ਬਰਾੜ ਸਾਹਿਬ ਦੇਖੋ, ਇਹ ਇਹ ਗੱਲਾਂ 'ਚ ਵੀ ਕੋਈ ਦੁਹਰਾਵਾ ਨਹੀਂ ਕਿ ਕੇਂਦਰ ਐਮਐਸਪੀ ਨਹੀਂ ਦੇ ਰਿਹਾ।
ਤੁਸੀਂ ਜ਼ਿੰਮੇਵਾਰ ਠਹਿਰਾਉਂਦੇ ਨਹੀਂ, ਤੁਸੀਂ ਪੰਜਾਬ ਸਰਕਾਰ ਨੂੰ
ਦੇਖੋ, ਸੀਸੀਐਲ ਲਿਮਟ ਆਈ ਸੀ ਪੰਜਾਬ ਦੇ ਵਿੱਚ, ਭਾਵੇਂ ਝੋਨਾ ਹੋਵੇ ਭਾਵੇਂ ਕਣਕ ਹੋਵੇ, ਕੇਂਦਰ ਆਪਣੇ ਵੱਲੋਂ ਬੜਾ ਸੱਚਾ ਮੰਨਦਾ ਹੈ ਕਿ ਦੇਖੋ ਅਸੀਂ ਪੈਸਾ ਭੇਜਿਆ। ਹਾਲਾਂਕਿ ਸੀਨੀਅਰ ਲੀਡਰਸ਼ਿਪ ਇਹ ਵੀ ਕਹਿ ਰਹੀ ਹੈ ਕਿ ਜੇ ਐਮਐਸਪੀ ਤੇ ਕਾਨੂੰਨੀ ਗਰੰਟੀ ਕਾਨੂੰਨ ਬਣ ਗਿਆ, ਪੰਜਾਬ ਵਾਲਿਆਂ ਨੂੰ ਬਹੁਤ ਔਖਾ ਹੋ ਜਾਊਗਾ। ਇਹ ਸੀਨੀਅਰ ਲੀਡਰਸ਼ਿਪ ਬਿਆਨ ਕਰ ਰਹੀ ਹੈ। ਬਰਾੜ ਜੀ।
ਦੇਖੋ ਕ੍ਰਿਸ਼ਨ ਜੀ, ਮੈਂ ਸੋਈ ਸਾਹਿਬ ਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਇਹ ਅੱਜ ਐਮਐਸਪੀ ਦੇ ਰਹੇ ਆ ਨਾ, ਜਿਹਦੇ ਤੇ ਬਜਟ ਰੱਖਦੇ ਆ ਸਿਰਫ ਢਾਈ ਲੱਖ ਕਰੋੜ ਰੁਪਈਆ। ਅਗਰ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਦਾ ਨਾ, ਤਾਂ ਇਹਨਾਂ ਨੂੰ ਦਸ ਲੱਖ ਕਰੋੜ ਰੁਪਈਆ ਰੱਖਣਾ ਪਊਗਾ। ਜਿਹੜਾ ਕਹਿੰਦੇ ਆ ਇਹ ਨੱਬੇ ਪਰਸੈਂਟ ਦੇਈ ਜਾਂਦੇ, ਅਸੀਂ ਦਸ ਪਰਸੈਂਟ ਹੀ ਰਹਿ ਗਿਆ। ਜੇ ਦਸ ਹੀ ਰਹਿੰਦਾ ਤਾਂ ਤੁਸੀਂ ਦੇ ਦਿਓ। ਤੇ ਕਿੱਥੋਂ ਕੱਢਣਗੇ ਇਹ ਦਸ ਲੱਖ ਕਰੋੜ ਰੁਪਈਆ, ਜਿਨ੍ਹਾਂ ਨੇ ਅੱਜ ਸਾਡਾ ਦੇਸ਼ ਇੱਕ ਸੌ ਤੀਹ ਲੱਖ ਕਰੋੜ ਦਾ ਕਰਜ਼ਾ ਹੀ ਕਰ ਛੱਡਿਆ? ਤੇ ਏਅਰਪੋਰਟ ਵੇਚਤਾ, ਕਦੇ ਟ੍ਰੇਨਾਂ ਵੇਚਤੀਆਂ, ਕਦੇ ਬੰਦਰਗਾਹਾਂ ਵੇਚਤੀਆਂ, ਐਂ ਤਾਂ ਇਹ ਦੇਸ਼ ਚਲਾਉਂਦੇ ਆ।
ਆਹ ਵੇਖ ਲਓ, ਆ ਕਹਿੰਦੇ ਜੀ ਅੱਜ ਤੇ ਬੋਲੇ, ਕੱਲ ਨਹੀਂ ਜੀ ਬੋਲਣਾ। ਢਾਈ ਲੱਖ ਕਰੋੜ ਦਾ ਕਰਜ਼ਾ ਜਿਹੜਾ ਲੈ ਕੇ ਆਈ ਸੀਗੀ ਪੰਜਾਬ ਜਦੋਂ ਤੁਹਾਡੀ ਸਰਕਾਰ ਆਈ ਆ, ਹੁਣ ਤੁਸੀਂ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜਾਤਾ।
ਕਿੱਥੋਂ ਐਮਐਸਪੀ? ਇਹ ਸਿੱਧਾ ਮਾਫੀ ਤਾਂ ਮੰਗਦੇ ਨਹੀਂ ਵੀ ਅਸੀਂ ਗਲਤੀ ਕਰੀ, ਅਸੀਂ ਚੌਦਾਂ 'ਚ ਵੀ ਗਲਤੀ ਕਰੀ, ਅਸੀਂ ਇੱਕੀ 'ਚ ਵੀ
ਤੁਸੀਂ
ਸੋਈ ਸਾਹਿਬ ਆ ਗਿਆ ਮੈਂ, ਇਸ
ਗਲਤੀ ਕਰੀ,
ਚਾਰ
ਤੋਂ ਬਾਅਦ ਆ ਗਿਆ ਦੇਖੋ ਤੁਹਾਡੇ ਕੋਲ।
ਅਸੀਂ ਅਸੀਂ ਸੰਸਦ ਕਮੇਟੀ ਦੀ ਰਿਪੋਰਟ ਨਹੀਂ
ਕਰਜ਼ਾ ਚੜਾਤਾ ਤੁਸੀਂ ਪੰਜਾਬ ਦੇ ਉੱਪਰ।
ਸੋਈ ਸਾਹਿਬ ਆ ਗਿਆ, ਇਸ ਤੋਂ ਬਾਅਦ ਆ
ਮੰਨਦੇ,
ਤੁਸੀਂ ਤੇ ਪੰਜਾਬ ਦੇ
ਗਿਆ, ਗੱਲ
ਸਵਾਮੀਨਾਥਨ ਦੀ ਰਿਪੋਰਟ ਨਹੀਂ
ਕਾਤਲ ਹੋ।
ਸਮਝ ਨਹੀਂ ਹੋਏਗੀ, ਇੱਕ ਵਾਰ ਉਹਨਾਂ ਨੂੰ ਕੰਪਲੀਟ ਕਰਨ ਦਿਓ ਬਰਾੜ ਸਾਹਿਬ ਨੂੰ, ਮੈਂ ਆ ਗਿਆ, ਬੈਕ ਟੂ ਬੈਕ ਆ ਗਿਆ ਤੁਹਾਡੇ ਕੋਲ ਜੀ।
ਮੰਗਦੇਗੇ। ਸੋ ਇਹ ਇਹ ਗੱਲਾਂ ਤਾਂ ਇਹ ਕਰਦੇ ਨਹੀਂਗੇ ਵੀ ਸਾਥੋਂ ਗਲਤੀਆਂ ਹੋਈਆਂ। ਅੱਜ ਸਟੇਟ ਗਵਰਨਮੈਂਟ ਨੂੰ ਕਹੀ ਜਾਂਦੇ ਆ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਹਰਿਆਣੇ 'ਚ ਕਹਿੰਦੇ ਆ ਐਮਐਸਪੀ, ਕਿੱਥੋਂ ਲਿਆਉਂਗੇ ਹਰਿਆਣੇ 'ਚ ਬਜਟ? ਦੱਸੋ, ਕੋਈ ਸੈਂਟਰ ਦੇ ਅੰਦਰ ਖਾਤੇ ਗੱਲ ਹੋਈ ਆ? ਬਜਟ ਉੱਥੇ ਦਿਓਗੇ ਤੁਸੀਂ ਕਿਸਾਨਾਂ ਨੂੰ? ਕਿਵੇਂ ਐਮਐਸਪੀ ਦਿਓਗੇ ਤੁਸੀਂ? ਕਰਕੇ ਕ੍ਰਿਸ਼ਨ ਜੀ, ਸੋਈ ਸਾਹਿਬ ਝੂਠ ਬੋਲ ਰਹੇ ਆ।
ਠੀਕ
ਇਹਨਾਂ ਦੀ ਗੱਲ 'ਚ ਮੈਨੂੰ ਨਹੀਂ ਲੱਗਦਾ ਕੋਈ ਤੱਥ ਹੈਗਾ।
ਠੀਕ।